ਕਿਵੇਂ ਕੰਮ ਕਰੇਗੀ? ਇਸ ਸਮੇਂ ਪਿੰਡ ਦੇ ਵਿੱਚ ਇਹ ਗੱਡੀ ਪਹੁੰਚੀ ਹੋਈ ਹੈ, ਕਿਵੇਂ ਤੁਸੀਂ ਲੋਕਾਂ ਨਾਲ ਸੰਪਰਕ ਕਰਦੇ ਹੋ? ਕੀ ਇਹ ਘਰ ਘਰ ਤੱਕ ਪਹੁੰਚਾਇਆ ਜਾ ਰਿਹਾ?
ये स्कीम में जैसे कि आज सीएम साहब ने भी बताया है कि जो सवा दस लाख कार्ड बहाल किए गए हैं, तो उन लोगों का डेटा दिया गया है। तो वो दो तरह के कार्ड्स हैं हमारे पास, एक ए वाई और एक P H H. A Y basically Antyodaya Anna Yojana और एक है P H H priority household. जो अंत्योदय अन्न योजना वाले कार्ड है, उनको पैंतीस केजी फ्लैट आटा या वीट दिया जाता है, ठीक है। तो उसमें जो पी एच एच वाले कार्ड है, तो पर मेंबर उसमें पाँच के जी दिया जा रहा है। इसमें बस ये है कि पहले पर्ची आप डिपोट्स पे जाके कटवाते थे, यानी कि आपको जाके लेना होता था। अब आप जैसे देख रहे हैं कि आपके घर के बाहर आपकी गली तक आ रहे हैं लोग, तो ये आप एक तरह से आपके लिए सहूलियत है कि आपके घर पे आपको लोगों को आके मिल रहा है।
ਜੇਕਰ ਕੋਈ ਘਰ ਦੇ ਵਿੱਚ ਮੰਨ ਲਓ ਕਿ ਨਹੀਂ ਹੈਗਾ, ਅੱਜ ਗੱਡੀ ਆਈ ਹੈ ਤਾਂ ਕੋਈ ਵਿਆਹ ਸ਼ਾਦੀ ਤੇ ਗਿਆ ਜਾਂ ਕਿਤੇ ਰਿਸ਼ਤੇਦਾਰਾਂ ਦੇ ਗਿਆ, ਤਾਂ ਉਹਨੂੰ ਫਿਰ ਦੁਬਾਰਾ ਦੇਣ ਆਓਗੇ?
हाँ जी, वो भी है और इसमें ये भी है कि एक राशन कार्ड पे मान लो आप पांच लोग हो, तो पांचों में से कोई भी मेंबर वहाँ पे एक्सेप्ट कर सकता।
ਪੰਜਾਬ ਦੇ ਵਿੱਚ ਅੱਜ ਘਰ ਘਰ ਮੁਫਤ ਰਾਸ਼ਨ ਸਕੀਮ ਦੀ ਜਿਹੜੀ ਆ ਉਹ ਸ਼ੁਰੂਆਤ ਕਰ ਦਿੱਤੀ ਗਈ ਹੈ। ਤਾਂ ਖੰਨਾ ਦੀ ਅਨਾਜ ਮੰਡੀ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਔਰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਪਹੁੰਚੇ ਹੋਏ ਸੀਗੇ, ਜਿਨ੍ਹਾਂ ਦੇ ਵੱਲੋਂ ਇਸ ਸਕੀਮ ਦੀ ਸ਼ੁਰੂਆਤ ਕੀਤੀ ਗਈ ਹੈ। ਕਹਿਣ ਤੋਂ ਭਾਵ ਇਹ ਹੈ ਕਿ ਹੁਣ ਘਰ ਘਰ ਦੇ ਵਿੱਚ ਤੁਹਾਨੂੰ ਰਾਸ਼ਨ ਮਿਲਦਾ ਮਿਲੇਗਾ। ਇਸ ਸਮੇਂ ਅਸੀਂ ਖੰਨਾ ਦੇ ਪਿੰਡ ਇਕਲਾਹਾ ਦੇ ਵਿੱਚ ਮੌਜੂਦ ਹਾਂ। ਕਿਵੇਂ ਇਹ ਸਕੀਮ ਕੰਮ ਕਰੇਗੀ, ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਇੱਕ ਗੱਡੀ ਜਿਹੜੀ ਹੈ ਤੁਹਾਨੂੰ ਖੜੀ ਨਜ਼ਰ ਆ ਰਹੀ ਹੈ, ਤਾਂ ਇਹ ਗੱਡੀ ਜਿਹੜੀ ਹੈ ਪਿੰਡ ਪਿੰਡ ਦੇ ਵਿੱਚ ਜਾਵੇਗੀ ਔਰ ਰਾਸ਼ਨ ਜਿਹੜੀ ਹੈ ਘਰ ਘਰ ਤੱਕ ਪਹੁੰਚਾਵੇਗੀ। ਆਮ ਆਦਮੀ ਰਾਸ਼ਨ ਵਾਹਨ ਇਸ ਗੱਡੀ ਦਾ ਜਿਹੜਾ ਉਹ ਨਾਮ ਰੱਖਿਆ ਗਿਆ। ਤਾਂ ਇਹ ਗੱਡੀ ਹੁਣ ਪਿੰਡਾਂ ਪਿੰਡਾਂ ਦੇ ਵਿੱਚ ਜਾਇਆ ਕਰੇਗੀ ਔਰ ਰਾਸ਼ਨ ਜਿਹੜਾ ਉਹ ਮੁਹੱਈਆ ਕਰਵਾਇਆ ਕਰੇਗੀ। ਤਾਂ ਸਾਰੀ ਗੱਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਵੇਂ ਜਿਹੜਾ ਉਹ ਪਿੰਡ ਦੇ ਲੋਕਾਂ ਦੇ ਨਾਲ ਸੰਪਰਕ ਕੀਤਾ ਜਾਏਗਾ ਔਰ ਕਿਵੇਂ ਜਿਹੜਾ ਉਹਨਾਂ ਤੱਕ ਜਿਹੜਾ ਰਾਸ਼ਨ ਇਹ ਪਹੁੰਚਾਇਆ ਜਾਵੇਗਾ। ਤਾਂ ਸਭ ਤੋਂ ਪਹਿਲਾਂ ਇਹ ਗੱਡੀ ਦੀ ਤਸਵੀਰ ਤੁਹਾਨੂੰ ਦਿਖਾ ਦਿੰਨੇ ਆ। ਇਹ ਗੱਡੀ ਦੇ ਵਿੱਚ ਆਟਾ ਵੀ ਮੌਜੂਦ ਹੈਗਾ, ਕਣਕ ਵੀ ਜਿਹੜੀ ਆ ਉਹ ਮੌਜੂਦ ਹੈਗੀ ਹੈ। ਆਪਸ਼ਨ ਲੋਕਾਂ ਦੀ ਹੈਗੀ ਹੈ ਕਿ ਲੋਕਾਂ ਨੇ ਕਣਕ ਲੈਣੀ ਹੈ ਜਾਂ ਆਟਾ ਲੈਣਾ, ਇਹ ਲੋਕਾਂ ਦੇ ਉੱਪਰ ਜਿਹੜੀ ਆ ਸਕੀਮ ਜਿਹੜੀ ਆ ਉਹ ਡਿਪੈਂਡ ਕਰੇਗੀ। ਜੇਕਰ ਲੋਕ ਕਣਕ ਜਿਹੜੀ ਆ ਉਹ ਸਿਲੈਕਟ ਕਰਦੇ ਨੇ ਤਾਂ ਕਣਕ ਜਿਹੜੀ ਹੈ ਉਹ ਮਿਲੇਗੀ, ਤਾਂ ਜੇਕਰ ਆਟਾ ਕੋਈ ਲੈਣਾ ਚਾਹੁੰਦਾ ਤਾਂ ਉਸ ਨੂੰ ਜਿਹੜਾ ਆਟਾ ਦਿੱਤਾ ਜਾਵੇਗਾ। ਤਾਂ ਸਾਡੇ ਨਾਲ ਮੁਲਾਜ਼ਮ ਮੌਜੂਦ ਹੈਗੇ ਨੇ ਜਿਹੜੇ ਇਹ ਸਾਰੀ ਸਕੀਮ ਨੂੰ ਜਿਹੜੀ ਨੇ ਉਹ ਅੱਗੇ ਲੋਕਾਂ ਤੱਕ ਸਪਲਾਈ ਕਰ ਰਹੇ ਨੇ। ਤਾਂ ਸਭ ਤੋਂ ਪਹਿਲਾਂ ਤੁਹਾਡਾ ਨਾਮ?
राजीव, राजीव सैनी।
ਅੱਛਾ, ਇਹ ਸਕੀਮ ਕਿਵੇਂ ਕੰਮ ਕਰੇਗੀ? ਇਸ ਸਮੇਂ ਪਿੰਡ ਦੇ ਵਿੱਚ ਇਹ ਗੱਡੀ ਪਹੁੰਚੀ ਹੋਈ ਹੈ, ਕਿਵੇਂ ਤੁਸੀਂ ਲੋਕਾਂ ਨਾਲ ਸੰਪਰਕ ਕਰਦੇ ਹੋ? ਕੀ ਇਹ ਘਰ ਘਰ ਤੱਕ ਪਹੁੰਚਾਇਆ ਜਾ ਰਿਹਾ?
ये स्कीम में जैसे कि आज सीएम साहब ने भी बताया है कि जो सवा दस लाख कार्ड बहाल किए गए हैं, तो उन लोगों का डेटा दिया गया है। तो वो दो तरह के कार्ड्स हैं हमारे पास, एक ए वाई और एक P H H. A Y basically Antyodaya Anna Yojana और एक है P H H priority household. जो अंत्योदय अन्न योजना वाले कार्ड है, उनको पैंतीस केजी फ्लैट आटा या वीट दिया जाता है, ठीक है।
ਹਾਂ
तो उसमें जो पीएचएच वाले कार्ड है, तो पर मेंबर उसमें पाँच के जी दिया जा रहा है, ठीक है।
ਹਾਂ
तो अभी हमें जैसे कि जो डेटा प्रोवाइड किया गया है गवर्नमेंट की ओर से, तो उसमें हमें राशन कार्ड प्रोवाइड किए गए जिन जिनको सप्लाई करना है।
ਹਾਂ
तो उसमें ये मशीन में वो पूरा फीड भी है, तो जिन जिनके राशन कार्ड इसमें फीड है उनको वो पूरा सप्लाई किया जाएगा।
ਹਾਂ ਹਾਂ ਹੂੰ ਇਹ ਜਿਵੇਂ ਪਹਿਲਾਂ ਪਰਚੀਆਂ ਕੱਟੀਆਂ ਜਾਂਦੀਆਂ ਹੁੰਦੀਆਂ ਸੀਗੀਆਂ, ਉਵੇਂ ਹੀ ਹੁੰਦਾ?
हाँ जी, वही होता। तो इसमें बस ये है कि पहले पर्ची आप डिपोट्स पे जाके कटवाते थे, यानी कि आपको जाके लेना होता था।
ਹਾਂ ਹਾਂ
अब आप जैसे देख रहे हैं कि आपके घर के बाहर आपकी गली तक आ रहे हैं लोग, तो ये आप एक तरह से आपके लिए सहूलियत है कि आपके घर पे आपको लोगों को आके मिल रहा है।
ਹਾਂ ਹੂੰ ਅੱਛਾ, ਇਹ ਗੱਡੀ ਦੇ ਵਿੱਚ ਕੀ ਕੀ ਸਮਾਨ ਮੌਜੂਦ ਹੈਗਾ? ਅੱਗੇ ਆ ਜਾਓ ਥੋੜਾ ਜਿਹਾ। ਤਾਂ ਇਹ ਗੱਡੀ ਅ, ਜਿਹੜੀ ਲੱਗੀ ਹੋਈ ਹੈ, ਤਾਂ ਇਹ ਬੈਗ ਪਏ ਹੋਏ ਨੇ, ਤਾਂ ਕੀ ਇਹ ਸਮਾਨ ਕੀ ਕੀ ਹੈ ਇਹਦੇ ਚ?
ਤੇ ਇਹਦੇ ਵਿੱਚ ਦੋ ਤਰ੍ਹਾਂ ਦੇ ਸਮਾਨ ਹੈ। तो ਪਹਿਲਾ ਤੇ ਆਪਣਾ ਇੱਕ ਆਟਾ ਹੈ ਤੇ ਦੂਜਾ ਕਣਕ ਹੈ।
ਹਾਂ ਹਾਂ ਠੀਕ ਹੈ।
ਤੇ ਆਟਾ ਦੇ और कणक के पाँच केजी और दस केजी के पैकेट ने जो जो लोगों ਨੂੰ मतलब मेंबर के हिसाब से मिलते हैं।
ਹਾਂ
जैसे किसी के अगर तीन मेंबर है तो उसमें जैसे कि पंद्रह केजी मिलना है तो एक दस केजी का बैग और एक पाँच केजी का बैग मिलता है।
ਹਾਂ ਹਾਂ
और वो लोगों के चॉइस के ऊपर होता है कि वो क्या लेना चाह रहे हैं, आटा लेना चाह रहे हैं या कणक लेना चाह रहे हैं।
ਹਾਂ ਹਾਂ
तो उसको वो चूज करना होता है जो वो लेना चाह रहे हैं वो। और उनसे उनका ये भी पूछा जाता है कि अगली बार आप क्या लेना चाह रहे हो, ताकि उसके हिसाब से अगली बार उसको वो मिल सके।
ਅੱਛਾ, ਹਾਂ, ਇਹ ਫਿਰ ਅ, ਜਿਵੇਂ ਲੋਕ ਇੱਥੇ ਪਹੁੰਚ ਗਏ ਨੇ, ਇਹ ਫਿਰ ਅਗਲੀ ਵਾਰੀ ਤੁਸੀਂ ਇਹਨਾਂ ਦਾ ਨੰਬਰ ਲੈ ਲਓਗੇ, ਇਹਨਾਂ ਨੂੰ ਪੁੱਛ ਕੇ ਆਇਆ ਕਰੋਗੇ ਘਰ?
हाँ जी। हम्म। हाँ जी, हाँ जी, इसमें ये भी ऑप्शन है कि जैसे ही आपको जब बेनिफिशियरी को अलॉट किया जाता है तो इसमें उनका एक नंबर अपडेट किया जाता है, ठीक है, ताकि अगली बार जब भी इनके पास आएगा इनके पास एक मैसेज ड्रॉप किया कर दिया जाएगा कि आपके पास आपका आटा पहुंचने वाला है, जैसे कि आपका सिलेंडर या जो भी आपके पास सुविधाएं आती है घर तक।
ਹਾਂ, ਠੀਕ ਹੈ। ਹਾਂ ਹਾਂ, ਠੀਕ ਹੈ, ਠੀਕ ਹੈ। ਮੈਂ ਤੁਹਾਡੇ ਨਾਲ ਗੱਲਬਾਤ ਕਰਦਾ। ਤਾਂ ਇਹ ਲੋਕ ਪਹੁੰਚੇ ਹੋਏ ਨੇ। ਮਾਤਾ ਜੀ, ਇਹ ਕਣਕ ਲੈਣ ਆਏ ਹੋ?
ਹਾਂ ਬੇਟੇ, ਕਣਕ ਲੈਣ ਆਏ ਆ ਬੱਚੇ।
ਇਹ ਫਿਰ ਤੁਹਾਡਾ ਘਰ ਕਿੱਥੇ ਆ?
ਸਾਡਾ ਘਰ ਆ ਪਿਛਲੇ ਪਾਸੇ ਆ, ਦੂਈ ਵੀਹੀ ਤੇ ਇੱਧਰਲੀ ਤੇ।
ਅੱਛਾ, ਪਹਿਲਾਂ ਇੱਥੋਂ ਲੈ ਕੇ ਆਉਂਦੇ ਹੁੰਦੇ ਸੀਗੇ?
ਪਹਿਲਾਂ ਡੀਪੂ ਚੋਂ।
ਅੱਛਾ,
ਹਾਂ, ਡੀਪੂ ਚੋਂ ਕਦੇ ਉਹ ਕੋਈ ਦੁਕਾਨ ਸੀ ਇੱਕ ਸਿੰਦੇ ਦੀ, ਉਹਦੇ ਕੋਲ ਡੀਪੂ ਸੀ, ਉਹ ਆਪਣੀ ਦੁਕਾਨ ਤੇ ਵੇ- ਕਰਦਾ ਹੁੰਦਾ ਸੀਗਾ।
ਹੂੰ ਹਾਂ, ਅੱਛਾ, ਪਹਿਲਾਂ ਫਿਰ ਦੂਰੋਂ ਲੈ ਕੇ ਆਉਣੀ ਪੈਂਦੀ ਸੀਗੀ।
ਹਾਂ, ਦੂਰੋਂ, ਬਹੁਤ ਦੂਰੋਂ ਬੇਟੇ, ਬਹੁਤ ਦੂਰੋਂ।
ਹਾਂ
ਫਿਰ ਕੋਈ ਸਾਧਨ ਵੀ ਨਹੀਂ ਸੀ ਲਿਆਉਣੇ ਦਾ ਵੀ।
ਹਾਂ
ਕਦੇ ਕਿਸੇ ਨੂੰ ਕਹਿਣਾ ਵੀ ਤੁਸੀਂ ਲਿਆ ਕੇ ਦਿਓ ਮੇਰੀ ਕਣਕ, ਕਦੇ ਕਿਸੇ ਨੂੰ ਕਹਿਣਾ।
ਹਾਂ, ਹੁਣ ਇਹ ਫਿਰ ਘਰ ਛੱਡ ਕੇ ਆਉਣਗੇ ਤੁਹਾਡੇ?
ਤੇ ਇਹਨਾਂ ਦੀ ਹੁਣ ਇਹਨਾਂ ਦੀ ਮਰਜ਼ੀ ਆ ਬੇਟੇ, ਆਹੀ ਆ ਘਰ ਸਾਡਾ ਪਿਛਲੀ ਵੀਹੀ ਤੇ।
ਹਾਂ,
ਹਾਂ ਹਾਂ, ਹੁਣ
ਕਹਿੰਦੇ ਤਾਂ ਹੈਗੇ ਨੇ ਬੇਟੇ ਵੀ ਘਰ ਘਰ ਦੇ ਕੇ ਜਾਵਾਂਗੇ।
ਘਰ ਛੱਡ ਕੇ ਜਾਣਗੇ।
ਹਾਂ
ਹਾਂ,
ਹਾਂ, ਅਸੀਂ ਤਾਂ ਕਦੇ ਉੱਥੇ ਖੜੇ ਆ ਵੀ ਕੱਟ ਦੋ ਕੱਟ ਦੋ।
ਹਾਂ,
ਅੱਛਾ, ਇਹ ਫਿਰ ਲੱਗਦਾ ਕੋਈ ਫਾਇਦਾ ਇਹਦਾ ਹੋਇਆ ਹੁਣ ਘਰ ਘਰ ਤੱਕ ਜੇਕਰ ਗੱਡੀ ਪਹੁੰਚਦੀ
ਉਹ
ਫਾਇਦਾ ਹੀ ਆ ਭਾਈ, ਜਿਹੜੀ
ਆ ਤਾਂ?
ਫਾਇਦਾ ਹੀ ਆ ਬੇਟੇ ਜਦ ਹੁਣ ਮਿਲੂਗੀ।
ਚਾਹੇ ਆਟਾ ਵਾ ਚਾਹੇ ਕਣਕ ਵਾ, ਸਾਡੇ ਘਰ ਆਜੂ, ਸਾਨੂੰ ਕਿਹਾ ਤਾਂ ਨਹੀਂ ਫਾਇਦਾ।
ਹਾਂ, ਇਹ ਤੁਸੀਂ ਫਿਰ ਕਣਕ ਲਈ ਅੱਜ ਕਿ ਆਟਾ ਲਿਆ?
ਹਾਂ, ਨਾ ਲੈਣਾ ਹਲੇ ਤਾਂ ਬੇਟੇ, ਲੈਣਾ ਵਾ।
ਕਣਕ ਲੈਣੀ ਕਿ ਆਟਾ ਲੈਣਾ?
ਜੋ ਦੇ ਦੋਗੇ ਉਹੀ ਲੈ ਜੂੰਗੀ। ਕਣਕ ਦੇ ਦੋ ਕਣਕ ਲੈ ਜਾਂਗੇ, ਆਟਾ ਦੇ ਦੋ ਆਟਾ ਲੈ ਜਾਂਗੇ।
ਇਹ ਤਾਂ ਪੰਜ ਸਾਲ ਹੋ ਗਏ ਰਾਸ਼ਨ ਕਾਰਡ ਕੱਟੇ ਨੂੰ।
ਹਾਂ, ਕਣਕ ਹੀ ਦੇ ਦਿਓ ਸਾਨੂੰ ਤਾਂ।
ਅੱਛਾ,
ਮੈਂ ਕੱਲੀ ਜਾਣੀ ਆ, ਉਹ ਮੈਂ- ਮੈਂ ਫਿਰ ਫਿਰ ਕੇ ਵੀ ਹੰਬ ਗਈ, ਕੁਛ ਨਹੀਂ ਬਣਿਆ, ਨਾ ਦਿੰਦੇ ਸੀ ਕਣਕ ਕਣਕ ਆਟਾ।
ਹੁਣ ਹੋ ਗਿਆ ਬਹਾਲ?
ਅੱਜ ਹੀ ਹੁਣ ਮਿਲੂਗਾ ਜਦ ਫੇਰ ਜਾਣੂਗੀ ਵੀ ਮਿਲ ਗਿਆ।
ਅੱਛਾ, ਠੀਕ ਹੈ, ਜ਼ਰੂਰ ਤੁਹਾਨੂੰ ਵੀ ਅੱਜ ਲੱਗਦਾ ਕਿ ਮਿਲੇਗਾ ਜ਼ਰੂਰ ਇੱਥੋਂ।
ਫਿਰ ਹੁਣ ਅਸੀਂ ਉੱਧਰ ਜਾ ਕੇ ਖੜੀਏ ਕਿ ਇੱਥੇ ਹੀ?
ਇੱਥੇ ਲੈ ਲਓ ਮਾਤਾ ਜੀ, ਇੱਥੇ ਗੱਡੀ ਖੜੀ ਹੈ, ਇੱਥੇ ਤੁਹਾਨੂੰ ਮਿਲ ਜਾਣਾ। ਹੁਣ ਤਾਂ ਇਹ ਅ, ਲੋਕ ਨੇ ਜਿਹੜੇ ਅ, ਉਹ ਇੱਥੇ ਸਮਾਨ ਲੈਣ ਦੇ ਲਈ ਪਹੁੰਚੇ ਹੋਏ ਨੇ। ਤਾਂ ਕਿੰਨੇ ਕੁ ਘਰਾਂ ਤੱਕ ਤੁਸੀਂ ਜਾ ਆਏ ਹੋ ਹੁਣ ਤੱਕ?
ਅਸੀਂ ਜੀ ਬਹੁਤ ਘਰਾਂ 'ਚ ਜਾ ਆਏ ਜੀ।
ਹਾਂ।
ਹਾਂ, ਗੱਡੀ ਥੋੜ੍ਹੀ ਓ ਖਤਮ ਹੋਣੇ ਵਾਲੀ ਆ ਗੱਡੀ।
ਹਾਂ, ਜਿਵੇਂ ਇਹ ਮਾਤਾ ਬਜ਼ੁਰਗ ਹੈ, ਇਹ ਕਹਿੰਦੇ ਨੇ ਕਿ ਸਾਡੇ ਕੋਲੋਂ ਸਮਾਨ ਲੈ ਕੇ ਵੀ ਔਖਾ ਹੁੰਦਾ, ਇਹਨਾਂ ਦੇ ਘਰ ਤੱਕ ਛੱਡ ਕੇ ਆਓਗੇ?
ਹਾਂ ਜੀ, ਛੱਡ ਕੇ ਆਵਾਂਗੇ ਜ਼ਰੂਰ।
ਹਾਂ।
ਹਾਂ, ਜੇ ਜਿੱਥੇ ਕਹਿਣਗੇ ਉੱਥੇ ਛੱਡ ਕੇ ਆਵਾਂਗੇ ਜੀ।
ਹੂੰ, ਠੀਕ ਹੈ।
ਹਾਂ।
ਅੱਛਾ ਬਾਈ ਜੀ, ਇੱਕ ਮਿੰਟ, ਅ, ਜੇਕਰ ਕੋਈ ਘਰ ਦੇ ਵਿੱਚ ਮੰਨ ਲਓ ਕਿ ਨਹੀਂ ਹੈਗਾ, ਅੱਜ ਗੱਡੀ ਆਈ ਹੈ ਤਾਂ ਕੋਈ ਵਿਆਹ ਸ਼ਾਦੀ ਤੇ ਗਿਆ ਜਾਂ ਕਿਤੇ ਰਿਸ਼ਤੇਦਾਰਾਂ ਦੇ ਗਿਆ, ਤਾਂ ਉਹਨੂੰ ਫਿਰ ਦੁਬਾਰਾ ਦੇਣ ਆਓਗੇ?
हाँ जी, वो भी है और इसमें ये भी है कि एक राशन कार्ड पे मान लो आप पांच लोग हो, तो पांचों में से कोई भी मेंबर वहां पे एक्सेप्ट कर सकता है।
हाँ। ਹਾਂ।
ठीक है, यानी कि कोई भी अपना फिंगरप्रिंट ऑथेंटिकेट करके अपना आधार कार्ड से वो ले सकता है।
हाँ।
ऐसा जरूरी नहीं है कि जिस मेंबर के नाम पे जो एक मेन फैमिली मेंबर होता है उसी को मिलेगा।
ਹਾਂ, ਠੀਕ ਹੈ।
ठीक है, और दूसरी बार भी उसका अटेम्प्ट कर दिया जाएगा जिनको नहीं मिला है।
ਠੀਕ ਹੈ, ਠੀਕ ਹੈ, ਜਾਣੀ ਕਿ ਇੱਕ ਦਿਨ ਪਹਿਲਾਂ ਜਿਹੜੀ ਇਤਲਾਹ ਉਹ ਕਰ ਦਿੱਤੀ ਜਾਏਗੀ। ਤਾਂ ਇਹ ਘਰ ਘਰ ਮੁਫਤ ਰਾਸ਼ਨ ਵਾਲੀ ਜਿਹੜੀ ਹੈ ਸਕੀਮ ਹੈਗੀ ਆ, ਤਾਂ ਇਹ ਪਿੰਡਾਂ ਦੇ ਵਿੱਚ ਹੁਣ ਸ਼ੁਰੂ ਕਰ ਦਿੱਤੀ ਗਈ ਹੈ, ਇਸ ਦੀ ਸ਼ੁਰੂਆਤ ਹੋ ਗਈ ਹੈ। ਲੋਕ ਜਿਹੜੇ ਨੇ ਉਹ ਅ, ਆਟਾ ਔਰ ਕਣਕ ਜਿਹੜੀ ਆ ਲੈਣ ਦੇ ਲਈ ਇੱਥੇ ਪਹੁੰਚੇ ਹੋਏ ਨੇ। ਤਾਂ ਐਵੇਂ ਹੀ ਹੁਣ ਪੰਜਾਬ ਦੇ ਬਾਕੀ ਪਿੰਡਾਂ ਦੇ ਵਿੱਚ ਵੀ ਇਹ ਸਕੀਮ ਕੰਮ ਕਰੇਗੀ ਔਰ ਘਰ ਘਰ ਦੇ ਵਿੱਚ ਜਾ ਕੇ ਜਿਹੜਾ ਉਹ ਕਣਕ ਔਰ ਆਟਾ ਪਹੁੰਚਾਇਆ ਜਾਵੇਗਾ। ਕੈਮਰਾਮੈਨ ਮੋਨੂ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, jagbani ਟੀਵੀ, ਅਮਲੋਹ।